ਪਤਾ ਲੱਗਿਆ ਕਿ ਜਿਹੜੇ ਬੰਦੇ ਵਾਰਡਬੰਦੀ ਦੇ ਵਿੱਚ ਬਿਠਾਏ ਗਏ ਆ, ਇਹਨਾਂ ਦਾ ਕੋਈ ਜਿਹੜੇ ਪੁਰਾਣੇ MC ਸੀਗੇ ਉਹਨਾਂ ਦੇ ਵੀ ਕੋਈ ਰਾਏ ਨਹੀਂ ਲਈ, ਜਿਹੜੇ ਖੁਦ ਦੇ ਇਹਨਾਂ ਦੇ MC ਸੀਗੇ। ਮੈਨੂੰ ਤਾਂ ਇਹ ਵੀ ਲੱਗਦਾ ਆਉਣ ਵਾਲੇ ਟਾਈਮ 'ਚ ਇਹਨਾਂ ਕੋਲ MC ਰਹਿਣੇ ਵੀ ਨਹੀਂ ਹੈ, ਇਹਨਾਂ ਨੂੰ ਕੈਂਡੀਡੇਟ ਲੱਭਣੇ ਹੀ ਔਖੇ ਹੋ ਜਾਣੇ, ਜਿਸ ਹਿਸਾਬ ਨਾਲ ਇਹਨਾਂ ਤੋਂ ਕੋਈ ਖੁਸ਼ ਹੀ ਨਹੀਂ ਹੈਗਾ। ਵਾਰਡਬੰਦੀ ਵੀ ਉਹਨਾਂ ਬੰਦਿਆਂ ਵੱਲੋਂ ਤਿਆਰ ਕੀਤੀ ਗਈ ਹੈ ਜਿਨ੍ਹਾਂ ਦਾ ਸ਼ਹਿਰ ਨਾਲ ਕੋਈ ਵੱਧ ਲੈਣਾ ਦੇਣਾ ਹੈ ਹੀ ਨਹੀਂ।
ਮੈਨੂੰ ਐਂ ਲੱਗ ਰਿਹਾ ਵੀ ਜੇ ਕਈ ਵਾਰਡ ਤੁਹਾਡੇ ਵੀ ਜਿਹੜੇ ਨੇ ਤੋੜ ਦਿੱਤੇ ਗਏ ਨੇ, ਤੋੜਨ ਤੋਂ ਬਾਅਦ ਤੁਸੀਂ ਵੀ ਬੌਖਲਾ ਗਏ ਹੋ।
ਬਾਈ ਜੀ, ਸਾਨੂੰ ਕੋਈ ਪਰਵਾਹ ਨਹੀਂ, ਸ਼੍ਰੋਮਣੀ ਅਕਾਲੀ ਦਲ ਤਿਆਰ ਹੈ ਇਲੈਕਸ਼ਨਾਂ ਲਈ, ਜਿੱਧਰ ਮਰਜ਼ੀ ਨੂੰ ਇਹ ਵਾਰਡਬੰਦੀ ਕਰ ਦੇਣ। ਪਰ ਵਾਰਡਬੰਦੀ ਕਰਨ ਦੇ ਇੱਕ ਜਿਹੜੇ ਨਿਯਮ ਨੇ ਉਹ ਤਾਂ ਤੈਅ ਹੋਣੇ ਚਾਹੀਦੇ ਨਾ ਕਿ ਵਾਰਡਬੰਦੀ ਵੋਟਰ ਦੇ ਆਧਾਰ ਤੇ ਇੱਕ ਵਾਰਡ ਦੀ ਵੋਟ ਤੁਸੀਂ 4 ਤੋਂ 5000 ਕਰ ਰਹੇ ਹੋ, ਇੱਕ ਦੀ 1000 ਤੋਂ 1500 ਵੋਟ ਹੈ, ਫਿਰ ਉੱਥੇ ਦੱਸੋ ਇਕੁਅਲੀ ਜਿਹੜਾ ਹੈਗਾ ਸਿਸਟਮ ਕਿੱਥੇ ਚੱਲ ਰਿਹਾ? ਉਹ ਤਾਂ ਫਿਰ ਉਹੀ ਹੋ ਗਿਆ ਨਾ ਵੀ ਵਾਰਡਾਂ ਨੂੰ ਵੱਟ ਦੋ, ਪਰ ਇਕੁਅਲੀ ਜਿਹੜਾ ਹੈਗਾ ਡਿਸਟ੍ਰੀਬਿਊਟ ਵੋਟ ਬੈਂਕ ਅਸੀਂ ਕਰਨਾ ਨਹੀਂ ਹੈ।
ਤੁਹਾਡੇ ਕੋਲ ਨਕਸ਼ਾ ਆ ਗਿਆ ਜਿਹੜਾ ਡਿਸਟ੍ਰੀਬਿਊਸ਼ਨ ਹੋਈ ਹੈ, ਕਿੰਨੇ ਵਾਰਡ ਬਣੇ, ਕਿੰਨੇ ਬੰਦੇ ਹੈਗੇ ਇੱਕ ਵਾਰਡ 'ਚ?
ਬਾਈ ਜੀ, ਉਹੀ ਤਾਂ ਅਸੀਂ ਕਹਿ ਰਹੇ ਵੀ ਨਕਸ਼ਾ 29 ਤਰੀਕ ਤੱਕ ਇਤਰਾਜ਼ ਦੇਣੇ ਆ। ਨਕਸ਼ਾ ਤਾਂ ਇਹ ਜਿਹੜਾ ਹੈਗਾ ਜਨਤਕ ਹੀ ਨਹੀਂ ਕਰ ਰਹੇ। ਸਾਡੀ ਲੜਾਈ ਉਹ ਇਹ ਹੈ ਕਿ ਨਕਸ਼ਾ ਜਨਤਕ ਕੀਤਾ ਜਾਵੇ ਤਾਂ ਕਿ ਜਿਹਨੂੰ ਜਿਹਨੂੰ ਇਤਰਾਜ਼ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਹੋਰ ਪਾਰਟੀਆਂ ਨੇ, ਜਾਂ ਜਿਸ ਨੇ ਆਜ਼ਾਦ ਤੌਰ ਤੇ ਕੰਟੈਸਟ ਕਰਨਾ, ਉਹ ਬੰਦਾ ਆਪਣਾ ਇਤਰਾਜ਼ ਤਾਂ ਲਾ ਸਕੇ ਨਾ ਵੀ ਵਾਰਡਬੰਦੀ ਤੋਂ ਖੁਸ਼ ਹੈ ਨਹੀਂ ਹੈ।
ਫਿਰ ਤੁਹਾਨੂੰ ਇਹ ਕਿੱਥੋਂ ਖਬਰ ਮਿਲੀ ਵੀ ਵਾਰਡ ਹਿੱਲਿਆ, ਹੋ ਗਿਆ, ਉਹ ਹੋ ਗਿਆ? ਕਿੱਥੋਂ ਪਤਾ ਲੱਗਿਆ ਤੁਹਾਨੂੰ?
ਵਾਰਡ ਤੇ ਬਾਈ ਜੀ ਬਣ ਹੀ ਰਹੇ ਆ।
ਕਿੱਥੋਂ ਪਤਾ ਲੱਗਿਆ, ਦੱਸੋ ਨਾ, ਸੋਰਸ ਕੀ ਆ ਆਪਣੇ ਕੋਲ?
ਇੰਨਾ ਸੁਣੋ ਬਿਲਕੁਲ ਬਾਈ ਜੀ, ਇੰਨੇ ਕੁ ਸੋਰਸ ਸਾਰਿਆਂ ਦੇ ਹੁੰਦੇ ਨੇ, ਅਸੀਂ ਵੀ ਰਾਜਨੀਤੀ ਕਰਦੇ ਆ, ਸਾਡੇ ਕੋਲ ਸਾਰਾ ਸਾਨੂੰ ਵੀ ਪਤਾ ਹੈ ਵੀ ਕਿਵੇਂ ਕੀ ਚੱਲਦਾ ਰਿਹਾ, ਜਿੱਥੇ ਬੈਠ ਕੇ ਵਾਰਡਬੰਦੀ ਤਿਆਰ ਕੀਤੀ ਗਈ ਹੈ।
ਹੈਲਪ ਵੀ ਪ੍ਰੈਸ ਨੂੰ ਦੱਸੀ ਜਾਂਦੇ ਹੋ। 25 ਤਰੀਕ ਹੋ ਗਈ ਅੱਜ।
ਠੀਕ ਹੈ, ਜਿਵੇਂ ਜਿਵੇਂ ਕੀ ਕਹਿੰਦੇ ਆ ਪੋਪੂਲੇਸ਼ਨ ਦੇਖ ਕੇ ਜਿਹੜਾ ਸਿਸਟਮ ਤਿਆਰ ਕੀਤਾ ਗਿਆ, ਜਿਵੇਂ ਸਰਵੇ ਕਰਾਇਆ ਗਿਆ, ਸਾਰਾ ਪਤਾ ਹੀ ਹੈ ਸਿਸਟਮ।
ਕਦੋਂ ਡੇਟ ਸੀ ਇਹ ਇਹਦੀ ਪਬਲਿਸ਼ ਕਰਕੇ ਪਬਲਿਕ ਨੂੰ ਦੇਣ ਦੀ, ਨਕਸ਼ਾ ਜਿਹੜੇ ਕਮੇਟੀ ਨੇ ਦੇਣਾ ਸੀ, ਜਿਹਨੇ ਵੀ ਦੇਣਾ?
ਇਹ ਤਾਂ ਹੁਣ ਉਹੀ ਦੱਸ ਸਕਦੇ ਨਾ ਅਫਸਰ।
ਨਹੀਂ, ਕਦੋਂ ਸੀ ਤੁਹਾਨੂੰ ਪਤਾ ਤਾਂ ਹੋਣਾ।
29 ਤਰੀਕ ਹੈ ਨਾ ਜੀ, 29, 22 ਤੋਂ 29 ਤਰੀਕ ਤੱਕ ਇਤਰਾਜ਼ ਦੇਣੇ ਸੀ, 22 ਤੋਂ ਪਹਿਲਾਂ ਦੇਣੇ ਸੀਗੇ ਬਿਲਕੁਲ।
ਉਹ ਤਾਂ ਇਤਰਾਜ਼ ਹੈ, ਇਹਦਾ ਮਤਲਬ 22 ਤੱਕ ਤੁਹਾਡੇ ਹੱਥ 'ਚ ਆਉਣਾ ਚਾਹੀਦਾ। ਤੁਸੀਂ ਫਿਰ ਕੀ ਕਰਿਆ ਜਦ ਤੱਕ 5 ਦਿਨ ਕੀ ਕਰੇ? ਛੁੱਟੀਆਂ ਆ ਗਈਆਂ ਹੁਣ।
ਬਾਈ ਛੁੱਟੀਆਂ ਹੁਣ ਅੱਗੇ ਵੀ ਛੁੱਟੀਆਂ ਨੇ, ਦੋ ਛੁੱਟੀਆਂ ਹੋਰ ਆ ਗਈਆਂ।
ਕੀ ਕਰੋਗੇ ਤੁਸੀਂ ਇਹਦੇ ਬਾਅਦ? ਟਾਈਮ ਟਪਾ ਰਹੇ ਹੋ ਤੁਸੀਂ।
ਅਸੀਂ ਤਾਂ ਫਿਰ ਹੁਣ ਇਹੀ ਕਵਾਂਗੇ ਨਾ, ਅਸੀਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜਾਵਾਂਗੇ ਜੇ ਇਹ ਜਿਹੜਾ ਹੈਗਾ ਨਕਸ਼ਾ ਜਨਤਕ ਨਹੀਂ ਕਰਦੇ, ਉਹਦੀ ਡੇਟ ਇਤਰਾਜ਼ਾਂ ਦੀ ਡੇਟ ਵਧਾਉਣ।
ਜਦੋਂ 22 ਤਰੀਕ ਲੰਘ ਗਈ, ਫਿਰ ਹਾਈ ਕੋਰਟ ਕਾਹਦੀ ਵੇਟ ਕਰ ਰਹੇ ਹੋ ਤੁਸੀਂ? ਦੱਸੋ ਮੈਨੂੰ, 29 ਦੀ ਵੇਟ ਕਰ ਰਹੇ ਹੋ।
ਬਾਈ ਜੀ, ਹਜੇ ਇਲੈਕਸ਼ਨ ਲਈ ਤਾਂ ਟਾਈਮ ਹੈਗਾ ਨਾ ਸਾਡੇ ਕੋਲ, ਫਰਦਰ ਇਲੈਕਸ਼ਨ ਲਈ ਟਾਈਮ ਤਾਂ ਹੈਗਾ ਨਾ, ਅਸੀਂ ਜਾ ਸਕਦੇ ਹਾਂ ਹਾਈ ਕੋਰਟ ਤਾਂ ਅਸੀਂ ਬਾਈ ਜੀ ਸੇਮ ਡੇ ਵੀ ਜਾ ਸਕਦੇ ਹਾਂ ਅਰਜੈਂਟ ਵਿੱਚ, ਅਸੀਂ ਕੋਰਟ ਜਾ ਸਕਦੇ ਹਾਂ
ਇਤਰਾਜ਼ ਤਾਂ 29 ਤੱਕ ਹੈ ਲੀਗਲੀ। ਨਹੀਂ, ਕੋਈ ਮੈਚੁਰਿਟੀ ਲੱਗਦੀ ਨਹੀਂ ਤੁਹਾਡੀ, ਪੋਲਿਟਿਕਸ ਹੀ ਲੱਗ ਰਹੀ ਗੱਲਾਂ ਤੋਂ। ਤੁਸੀਂ 22 ਨੂੰ ਕਿਉਂ ਨਹੀਂ ਬੋਲੇ?
ਹਾਈ ਕੋਰਟ।
ਰੌਲਾ ਪਾਣਾ ਸੀ, ਧਰਨੇ ਦਿੰਦੇ ਅੱਗੇ।
ਬਾਈ ਜੀ, ਰੌਲਾ ਪਾਣਾ ਸੀ, ਉਹ ਕਹਿੰਦੇ ਵੀ ਡੇਟ ਵਧੇਗੀ, ਸਾਡੀ ਅਫਸਰਾਂ ਨਾਲ ਗੱਲ ਹੋਈ ਹੈ, ਡੇਟ ਕੋਈ ਗੱਲ ਨਹੀਂ। ਡੇਟ ਜਦੋਂ ਸਾਨੂੰ ਪਤਾ ਲੱਗਿਆ ਕਿ ਹੁਣ ਤਾਂ ਇਹਨਾਂ ਨੇ ਬਹੁਤ ਦਿਨ ਕੱਢ ਦਿੱਤੇ, ਅੱਜ ਛੁੱਟੀ ਆ ਗਈ, ਦੋ ਛੁੱਟੀਆਂ, ਸ਼ਨੀਵਾਰ ਐਤਵਾਰ ਹੋਰ ਆ ਗਿਆ, ਠੀਕ ਹੈ ਨਾ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਦੇਖਾਂਗੇ। ਹੁਣ ਮਾਨਯੋਗ ਹਾਈ ਕੋਰਟ ਤਾਂ ਇੱਕ ਦਿਨ ਚ ਅਰਜੈਂਟ ਵਿੱਚ ਕੇਸ ਲੈ ਲੈਂਦੀ ਆ।
ਹਰਜੀਤ ਬਾਈ, ਹੁਣ 4 ਦਿਨ ਰਹਿ ਗਏ ਨੇ, 29 ਤਰੀਕ ਆ, 25 ਹੋ ਗਈਆਂ, ਅੱਗੇ ਛੁੱਟੀਆਂ ਆ ਗਈਆਂ। ਮੈਨੂੰ ਲੱਗਦਾ ਸਰਕਾਰ ਨੇ ਨਹੀਂ ਜਨਤਕ ਕਰਨਾ, ਇਹਨਾਂ ਨੇ ਸਿੱਧਾ ਹੀ ਐਲਾਨ ਹੀ ਹੋ ਜਾਣਾ।
ਬਾਈ ਜੀ, ਅਸੀਂ ਸਾਡੇ ਸਪਸ਼ਟ ਹੈ ਬਾਈ ਜੀ, ਸਾਡੀ ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ ਨੇ, ਐਨ ਕੇ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਨੇ, ਜਿਹੜੇ ਸਾਡੇ ਅਬਜ਼ਰਵਰ ਨੇ, ਉਹਨਾਂ ਨੇ ਸਿੱਧਾ ਇੱਕ ਕਹਿਣਾ ਕਿ ਜੇ ਸਰਕਾਰ ਸਿੱਧਾ ਕਰਦੀ ਹੈ ਤਾਂ ਇਹਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾਊਗਾ।
ਫਿਰ ਹੁਣ ਕੀ ਕਰੋਗੇ, ਅਗਲਾ ਐਕਸ਼ਨ ਕੀ ਹੈ? ਬਸ ਲਾਸਟ ਕੁਐਸਚਨ ਹੈ।
ਠੀਕ ਹੈ, ਪ੍ਰਦਰਸ਼ਨ ਕਰਾਂਗੇ ਖੁੱਲ੍ਹ ਕੇ ਤੇ ਜਿਹੜਾ ਆਪਣਾ ਕੀ ਕਹਿੰਦੇ ਆ, ਅਸੀਂ ਫਿਰ ਉਹੀ ਸਾਡੇ ਕੋਲ ਇੱਕ ਦੂਜਾ ਰਸਤਾ ਰਹਿ ਜਾਂਦਾ, ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ।
ਮੋਹਾਲੀ 'ਚ ਵੀ 50 ਵਾਰਡ ਰਹਿ ਗਏ ਆ, ਆਬਾਦੀ ਵਧੀ ਹੈ। ਖਰੜ 'ਚ ਵੀ ਸੁਣ ਚਾਹੇ 27 ਵਾਰਡ ਹੈ।
ਬਿਲਕੁਲ ਜੀ, ਮੋਹਾਲੀ ਵੀ ਇਹੀ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ, ਉੱਥੇ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਸ ਦੇ ਖਿਲਾਫ ਜਿਹੜਾ ਹੈਗਾ ਪ੍ਰਦਰਸ਼ਨ ਕਰ ਰਿਹਾ।
ਕੀ ਜਸਟੀਫਾਈਡ ਹੈ? ਠੀਕ।